ਹਰਮੀਤ ਸਿੰਘ ਪਠਾਨ ਮਾਜਰਾ ਨੂੰ ਲੈ ਕੇ ਦੱਸਦੀ ਕਿ ਹੁਣ ਕਾਂਗਰਸ ਪਾਰਟੀ ਉਹਨਾਂ ਦੇ ਹੱਕ ਦੇ ਵਿੱਚ ਉਤਰੀ ਹੈ ਤੇ ਦੂਜੇ ਪਾਸੇ ਕੁਲਵੀਰ ਜੀਰਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਦੂਜੇ ਪਾਸੇ ਸਰਕਾਰ ਦੇ ਉੱਤੇ ਕਈ ਸਵਾਲ ਚੱਕੇ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਨੇ ਸੱਚ ਬੋਲੇ ਆ ਪਰੰਤੂ ਅੱਜ ਸੱਚ ਬੋਲਣ ਦਾ ਖੁਮਿਆਜਾ ਉਹ ਭੁਗਤ ਰਹੇ ਨੇ ਤੇ ਉਹਨਾਂ ਦੇ ਉੱਤੇ ਪਰਚੇ ਠੋਕ ਦਿੱਤੇ ਤੇ ਜਿਸ ਤੋਂ ਬਾਅਦ ਉੱਥੇ ਹੀ ਸਾਰੇ ਐਮਐਲਏ ਨੂੰ ਜਿਹੜਾ ਕਿ ਉਹਨਾਂ ਦੇ ਹੱਕ ਦੇ ਵਿੱਚ ਨਾਰਾ ਮਾਰਨਾ ਚਾਹੀਦਾ ਹੈ ਹੋਰ ਕੀ ਕੁਝ ਕਹਿਣਾ ਕੁਲਵੀਰ ਜੀਰਾ ਦਾ ਆਓ ਤੁਹਾਨੂੰ ਸੁਣਾਉਣੇ ਆ ਐਮਐਲਏ ਪਟਿਆਲੇ ਤੋਂ ਸਰਦਾਰ ਹ ਕਿ ਉਹ ਵੀਡੀਓ ਵੇਖ ਕੇ ਮਨ ਵੀ ਬਹੁਤ ਖਰਾਬ ਹੋਇਆ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਉਹ ਜਿਹੜੇ 92 ਐਮਐਲਏ ਜਿਹੜੇ ਕਿਸੀ। ਉਹ ਯਾਰ ਤੁਹਾਡੇ ਐਮਐਲਏ ਬੰਨ ਨਾਲੋ ਥੜਿਆ ਕੀ ਸੀ ਬਈ? ਅੱਜ ਇੱਕੇ ਤੁਹਾਡੇ ਐਮਐਲਏ ਤੇ ਸੱਚ ਬੋਲਣ ਕਰਕੇ ਇੱਕ ਹੋਂਦੇ ਤੇ ਪਰਚਾ ਦਰਜ ਹੋਇਆ। ਪਿਛਲੇ ਦਿਨਾਂ ਚ। ਔਰ ਪਠਾਨ ਮਾਇਰਾ ਜੀ ਤੇ ਪਰਚਾ ਕਿਉਂ ਦਰਜ ਕੀਤਾ ਗਿਆ ਕਿਉਂਕਿ ਉਹਨੇ ਖੜਾ ਦੇ ਉੱਪਰ ਕਿਹਾ ਸੀਗਾ ਕਿ ਗਲਤੀ ਕਿਸ ਅਫਸਰ ਦੀ ਹੈ ਤੇ ਸੱਚ ਬੋਲਣ ਦਾ ਖਮਿਆਜਾ ਭੁਗਤ ਰਿਹਾ ਅਜੋਂਦੇ ਤੇ ਬਲਾਤਕਾਰ ਦਾ ਜਿਹੜਾ ਥੋੜੇ ਦਿਨ ਪਹਿਲਾਂ ਕੇਸ ਦਰਜ ਕਰ ਦਿੱਤਾ ਗਿਆ ਔਰ ਮੈਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਤੁਸੀਂ ਜਮੀਰ ਜੇ ਤੁਹਾਡੀ ਆਵਾਜ਼ ਦਿੰਦੀ ਤਾਂ ਜੇ ਬਾੜੀ ਮੋਟੀ ਜਮੀਰ ਦੇ ਵੀ ਮਾਲਕ ਹੁੰਦੇ ਤਾਂ ਉਸ ਭਰਾ ਦੀ ਲੜਾਈ ਲੜਦੇ ਉਹਦੇ ਹੱਕ ਚ ਆਉਂਦੇ ਔਰ ਮੈਂ ਇਹ ਗੱਲ ਕਹਿਣਾ ਕਿ ਜੇ ਪਠਾਨ ਮਾਜਰੇ ਨੇ ਕੋਈ ਗਲਤ ਕੰਮ ਕੀਤਾ ਉਹਦੇ ਦੇ ਝੂਠਾ ਪਰਚਾ ਤਾਂ ਉਹਦੇ ਤੇ ਜਿਹੜਾ ਝੂਠਾ ਪਰਚਾ ਹੈ ਉਹਦਾ ਫੈਸਲਾ ਜਾਂ ਤਾਂ ਰੱਬ ਦੀ ਅਦਾਲਤ ਚ ਹੋਣਾ ਹੈ ਤੇ ਜਾਂ ਹਾਈ ਕੋਰਟ ਤੇ ਸੁਪਰੀਮ ਕੋਰਟ ਚ ਹੋਣਾ ਹੈ ਅਦਾਲਤਾਂ ਤੇ ਛੱਡ ਦਈਏ ਪਰ ਮੈਂ ਐਮਐਲਏ ਨੂੰ ਪੁੱਛਣਾ ਚਾਹੁੰਦਾ ਆਮ ਆਦਮੀ ਪਾਰਟੀ ਦੇਆਂ ਨੂੰ ਕਿ ਯਾਰ ਜੇ ਮੁੱਖ ਮੰਤਰੀ ਨੇ ਪਰਚਾ ਦਿੱਤਾ ਡੀਜੀਪੀ ਨੇ ਪਰਚਾ ਦਿੱਤਾ ਤੇ ਯਾਰ ਤੁਸੀਂ ਜਿਵੇਂ ਜਿਵੇਂ ਲੋਕ ਇੱਕ ਵੀਡੀਓ ਵਿਖਾਉਂਦੇ ਹੁੰਦੇ ਆ ਕਿ ਤੁਸੀਂ ਭੇਡਾਂ ਦੇ ਤੌਰ ਤੇ ਕੰਮ ਕਰ ਰਹੇ ਹੋ ਔਰ ਮੈਂ ਗੱਲ ਕਹਿਣਾ ਕਿ ਯਾਰ ਮੈਂ ਪਠਾਨ ਮਾਜਰੇ ਤੋਂ ਗਲਤੀ ਹੋਈ ਹੋਊਂ ਉਹਦੇ ਪਰਿਵਾਰ ਤੋਂ ਕੀ ਗਲਤੀ ਹੋਈ ਹੈ ਵਾਰੀ ਵਾਰੀ ਜਿਹੜਾ ਜਿਹੜਾ ਐਮਐਲਏ ਬੋਲਦਾ ਚਾਹੇ ਅਰੋੜੇ ਦੀ ਗੱਲ ਕਰ ਲਈ ਹਰ ਇੱਕ ਤੇ ਪਰਚਾ ਦਿੱਤਾ ਜਾਂਦਾ ਔਰ ਜੇ ਵਾਰੀ ਅਰੋੜੇ ਦੀ ਆ ਗਈ ਆ ਜੇ ਪਠਾਨ ਮਾਜਰੇ ਦੀ ਆ ਗਈ ਆ ਮੇਰੇ ਤੇ ਪਰਚਾ ਆਇਆ ਸਾਰੀ ਕਾਂਗਰਸ ਨਾਲ ਖੜੀ ਅਮਰਿੰਦਰ ਸਿੰਘ ਰਾਜਾ ਵੜਿੰਖ ਖੜੇ ਸਿੰਘਜਿੰਦਰ ਸਿੰਘ ਰੰਧਾਵਾ ਖੜੇ ਔਰ ਇਹਦੇ ਨਾਲ ਨਾਲ ਚਰਨਜੀਤ ਚੰਨੀ ਪ੍ਰਤਾਪ ਸਿੰਘ ਬਾਜਵਾ ਕਿਹੜਾ ਲੀਡਰ ਆ ਜਿਹੜਾ ਨਹੀਂ ਖੜਿਆ ਔਰ ਅੱਜ ਇਹਦੇ ਪਠਾਨ ਮਾਜਰੇ ਤੇ ਪਰਚਾ ਦਰਜ ਹੋਇਆ ਤੇ ਤੁਸੀਂ ਹਾਂ ਦਾ ਨਾਰਾ ਮਾਰੋ ਘੱਟੋ-ਕੱਟ ਕੀ ਹੁੰਦੇ ਪਰਿਵਾਰ ਨੂੰ ਜਿਹੜਾ ਕਿ ਜਿਹੜਾ ਕੁੱਲ ਸੇ ਸੁਰੱਖਿਆ ਦੇ ਵਿੱਚ ਜਿਹਨੂੰ ਘੇਰਿਆ ਆ ਆ ਮੈਨੂੰ ਪਤਾ ਲੱਗਾ ਕਿ 4 ਕੁ ਦਿਨ ਪਹਿਲਾਂ ਕਿ ਉਹਨਾਂ ਦੀ ਧਰਮ ਪਤਨੀ ਕਿਸੇ ਗੁਰਦੁਆਰਾ ਸਾਹਿਬ ਕਿਸੇ ਮਹਾਪੁਰਸ਼ਾਂ ਨੂੰ ਮਿਲ ਜਾਂਦੇ ਆ ਅਰਦਾਸ ਬੇਨਤੀ ਕਰਾਉਣ ਲਈ ਤੇ ਮਹਾਪੁਰਸ਼ਾਂ ਦੇ ਕਮਰੇ ਦੇ ਵਿੱਚ ਵੀ ਅੰਦਰ ਪੁਲਿਸ ਜਾਂਦੀ ਆ ਕਿ ਪਤਾ ਨਹੀਂ ਕੀ ਗੱਲ ਅੰਦਰ ਕਰ ਆਉਣੀ ਯਾਰ ਤੁਸੀਂ ਜਲੀਲ ਕਰ ਰਹੇ ਹੋ ਇੱਕ ਐਮਐਲਏ ਦੇ ਪਰਿਵਾਰ ਇੱਕ ਬੰਨੇ ਦਾ ਕਹਿੰਦੇ ਆ ਕਿ ਐਮਐਲਏ ਦਾ ਰੁਤਬਾ ਜਿਹੜਾ ਉਹ ਚੀਫ ਸੈਕਟਰੀ ਤੋਂ ਉੱਤੇ ਆ ਪਰ ਅੱਜ ਐਮਐਲਏ ਦਾ ਰੁਤਬਾ ਇੰਨਾ ਖਰਾਬ ਕਰ ਦਿੱਤਾ ਆ ਆਮ ਆਦਮੀ ਪਾਰਟੀ ਨੇ ਕਿ ਅੱਜ ਗੁਰਦੁਆਰੇ ਜਾਣ ਲਈ ਵੀ ਪੁਲਿਸ ਨਾਲ ਜਾਂਦੀ ਹੈ। ਔਰ ਮੈਂ ਤਾਂ ਇਹ ਗੱਲਾਂ ਕਰਦਾ ਮੈਂ। ਕਿ ਉਹਦੇ ਪਰਿਵਾਰ ਦਾ, ਉਹਦੇ ਬੇਟੇ ਦਾ, ਉਹਦੀ ਧਰਮ ਪਤਨੀ ਦਾ, ਉਹਦੇ ਬਾਕੀ ਜੀਆਂ ਦਾ ਕੀ ਕਸੂਰ ਆ ਬਈ। ਅੱਜ ਜੇ ਬਾਜ਼ਾਰ ਜਾਣਾ ਤਾਂ ਪੁਲਿਸ ਉਹਨਾਂ ਮਗਰ ਲੱਗ ਜਾਂਦੀ। ਗੁਰੂ ਘਰ ਜਾਂਦੇ ਆ ਤਾਂ ਲੱਗ ਜਾਂਦੀ ਉਹ ਵਿਚਾਰੇ ਆਪਦੀ ਮਰਜ਼ੀ ਤੋਂ ਬਿਨਾ ਕਿਤੇ ਜਾ ਨਹੀਂ ਸਕਦੇ। ਤੁਸੀਂ ਪਠਾਨ ਮਾਜਰਾ ਨੂੰ ਫੜ ਲਓ ਅਸੀਂ ਕਿਤੋਂ ਕਹਿੰਦੇ ਨਾ ਫੜੋ। ਫੜ ਕੇ ਅੰਦਰ ਦਿਓ ਉਹਦਾ ਫੈਸਲਾ ਕੋਰਟ ਕਰੂਗੀ ਉਹ ਸਹੀ ਹੈ ਜਾਂ ਗਲਤ ਹੈ। ਪਰ ਮੈਂ ਅੱਜ ਉਸ ਪਰਿਵਾਰ ਦੇ ਨਾਲ ਡਟ ਕੇ ਖੜਾ ਕਿ ਪਠਾਨ ਮਾਜਰਾ ਜੀ ਦੇ ਪਰਿਵਾਰ ਨੂੰ ਨਾਂ ਤੰਗ ਕੀਤਾ ਜਾਵੇ ਔਰ ਐਮਐਲਏ ਨੂੰ ਵੀ ਮੈਂ ਬੇਨਤੀ ਕਰਦਾ ਕਿ ਜੇ ਮਾੜੀ ਮੋਟੀ ਤੁਹਾਡੇ ਚਣ ਖੇਗੀ ਆ ਮਾੜੀ ਮੋਟੀ ਵੀ ਅਣਖੇਗੀ ਤੇ ਆਪ ਦੇ ਮੁੱਖ ਮੰਤਰੀ ਸਾਹਿਬ ਨੂੰ ਮਿਲੋ ਔਰ ਉਹਨਾਂ ਨੂੰ ਕਹੋ ਕਿ ਜੇ ਅੱਜ ਪਠਾਨ ਮਾਜਰੇ ਦੀ ਤੇ ਬਾਕੀ ਐਮਐਲਏ ਦੀ ਵਾਰੀ ਆ ਤੇ ਕੱਲ ਨੂੰ ਜੇ ਅਸੀਂ ਕੋਈ ਬਿਆਨ ਦੇ ਦਿੱਤਾ ਤੇ ਇਹਨਾਂ ਮੁਕੀ ਵਾਰੀ ਛੱਡੀ ਵੀ ਆਊਗੀ ਔਰ ਮੈਂ ਕਹਿਣਾ ਕਿ ਤੁਹਾਡੀ ਤੁਹਾਨੂੰ ਇੱਕ ਕਹਾਵਤ ਕਹਿਣੀ ਚਾਹੁੰਦਾ ਜਦੋਂ ਦੂਜੇ ਦੇ ਘਰੇ ਅੱਗ ਲੱਗੀ ਹੁੰਦੀ ਹੈ ਨਾ ਤੇ ਅਸੀਂ ਬੜਾ ਖੁਸ਼ ਹੁੰਨੇ ਆ ਪਰ ਉਹਦਾ ਧੂਆ ਤੇ ਸ਼ੇਕ ਸਾਡੇ ਵੱਲ ਵੀ ਆਉਂਦਾ ਔਰ ਇਸ ਕਰਕੇ ਅ ਜਿਵੇਂ ਜਿਵੇਂ ਸਮਾਂ ਨੇੜੇ ਆਉਂਦਾ ਪਿਆ ਅਜੇ ਤਾਂ ਲੋਕਾਂ ਨੇ ਬੋਲਣਾ ਸ਼ੁਰੂ ਕੀਤਾ ਅਜੇ ਤੁਹਾਡੇ ਐਮਐਲਏ ਨੇ ਬੋਲਣਾ ਸ਼ੁਰੂ ਕੀਤਾ ਔਰ ਮੈਂ ਇਹ ਗੱਲ ਕਹਿਣਾ ਕਿ ਜਿਹੜੇ ਤੁਸੀਂ ਹੋ 92 93 ਜਿੰਨੇ ਵੀ ਹੋ ਚਾਹੇ ਉਹਨਾਂ ਦੇ ਐਮਪੀ ਆ ਚਾਹੇ ਐਮਐਲਏ ਆੜੀ ਮੋਟੀ ਜੇ ਜਮੀਰ ਹੈਗੀ ਆ ਤੇ ਅੱਜ ਪਠਾਨमाजਰੇ ਨਾਲ ਖੜੋ ਨਾ ਖੜੋ ਅੱਜ ਉਹਦੇ ਪਰਿਵਾਰ ਨਾਲ ਖੜਨ ਦੀ ਲੋੜ ਆ ਇਸ ਕਰਕੇ ਮੈਨੂੰ ਆਸ ਆ ਕਿ ਤੁਸੀਂ 2 ਲੱਖ ਵੋਟਾਂ ਦਾ ਨਮਾਇੰਦਾ ਹੁੰਦਾ ਐ ਐਮਐਲਏ ਔਰ ਜੇ ਤੁਹਾਡੇ ਤੇ ਭੀੜ ਪਈ ਜੱਜ ਪਠਾਨमाजਰੇ ਨਾਲ ਨਹੀਂ ਖੜਦੇ ਤੁਹਾਡੇ ਮਗਰ ਵੀ ਕਿਸੇ ਨੇ ਨਹੀਂ ਖੜਨਾ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲੋ ਅੱਜ ਪੰਜਾਬ ਦੇ ਡੀਜੀਪੀ ਨੂੰ ਮਿਲੋ ਔਰ ਮੈਂ ਗੱਲ ਕਹਿਣਾ ਕਿ ਉਹਦੇ ਪਰਿਵਾਰ ਨੂੰ ਰਾਹ ਦਿਵਾਓ ਕਿਉਂਕਿ ਜੇ ਉਹਦੇ ਪਰਿਵਾਰ ਨੂੰ ਧਰਮ ਪਤਨੀ ਬਿਮਾਰ ਰਹਿੰਦੀ ਆ ਬੇਟਾ ਬਿਮਾਰ ਰਹਿੰਦਾ ਜੇ ਕੱਲ ਨੂੰ ਕੋਈ ਘਟਨਾ ਵਾਪਰ ਗਈ ਕਿ ਸਤਵੇਂ ਦੇ ਵਿੱਚ ਨੇ ਜੇ ਉਹਨਾਂ ਦੀ ਕੋਈ ਘਟਨਾ ਵਾਪਰ ਗਈ ਅੰਸ਼ਖਾਵੀ ਤੇ ਉਹਦਾ ਜ਼ਿੰਮੇਵਾਰ ਪੰਜਾਬ ਦਾ ਡੀਜੀਪੀ ਤੇ ਪੰਜਾਬ ਦਾ ਮੁੱਖ ਮੰਤਰੀ ਹੋਊਗਾ ਔਰ ਗਨਾਹਗਰ ਕੌਣ ਹੋਣਗੇ ਜਿਹੜੇ ਉਹਦੇ ਸਾਥੀ ਐਮਐਲਏ ਨੇ ਕਿਉਂਕਿ ਤੁਸੀਂ ਯਾਰ ਇੱਕ ਵਾਰੀ ਵੀ ਆਂਦਾ ਨਾ ਨਹਰਾਣੀ ਮਾਰਿਆ ਹੁੰਦੇ ਔਰ ਜੇ ਮਾੜੀ ਮੋੜ ਕੀ ਅਣਖ ਜਾਗਦੀ ਤੇ ਅੱਜ ਉਹਦੇ ਪਰਿਵਾਰ ਲਈ ਹਾਂ ਦਾ ਨਾਰਾ ਮਾਰੋ ਔਰ ਮੁੱਖ ਮੰਤਰੀ ਨਾਲ ਗੱਲ ਕਰੋ ਤਾਂ ਕਿ ਉਹਦਾ ਪਰਵਾਜ਼ ਸੁੱਖ ਦੀ ਜ਼ਿੰਦਗੀ ਜੀ ਸਕੇ ਔਰ ਪਠਾਨ ਮਾਇਰਾ ਮਿਲਦਾ ਫੜ ਲੋ ਯਾਰ ਤੁਸੀਂ ਕਹੋ ਜਾ ਕੇ ਮੁੱਖ ਮੰਤਰੀ ਨੂੰ ਜੀਜਪੀ ਨੂੰ ਕਹੋ ਜਿੱਥੇ ਮਿਲਦਾ ਫੜ ਲੋ ਪਰ ਪਰਿਵਾਰ ਨੂੰ ਜਿਹੜਾ ਕਿ ਉਹ ਤੰਗ ਨਾ ਕਰੋ ਇਸ ਕਰਕੇ ਮੈਂ ਦੋਸਤੋ ਇਹ ਤਾਂ ਵੀਡੀਓ ਪਾਈਏ ਕਿਉਂਕਿ ਉਹ ਮੇਰਾ ਕੋਈ ਜਾਣਕਰ ਨਹੀਂ ਮੇਰਾ ਕੋਈ ਸੱਜਣ ਨਹੀਂ ਮਰਾਜ ਇੱਕ ਵੀਡੀਓ ਵੇਖ ਕੇ ਕਿ ਯਾਰ ਐਮ ਐਲ ਏ ਜਲੀਲ ਹੋ ਰਿਹਾ ਔਰ ਜੇ ਐਮ ਐਲ ਏ ਦੇ ਹਲਾਤਾ ਇਹਦਾ ਮਤਲਬ ਕੀ ਜਿਹੜੇ ਆ ਸਾਥੀ ਬੈਠੇ ਆ ਚਾਰੇ ਇਹਨਾਂ ਦਾ ਤਾਂ ਤੁਸੀਂ ਗੱਲ ਘੁੱਟ ਕੇ ਹੀ ਮਾਰ ਦਿਓਗੇ ਕਿਉਂਕਿ ਅਜੇ ਤਾਂ ਲੋਕਾਂ ਨੇ ਸਵਾਲ ਕਰਨੇ ਆ ਤੁਹਾਡੇ ਨਾਲ ਜਾ ਕੇ ਪਿੰਡਾਂ 'ਚ ਜਦੋਂ ਤੁਸੀਂ ਪਿੰਡਾਂ 'ਚ ਜਾਣਾ ਹੈ ਨਾ ਮਾਨ ਸਾਹਿਬ ਲੋਕਾਂ ਨੇ ਸਵਾਲ ਕਰਨੇ ਔਰ ਲੋਕਾਂ ਦਾ ਸਵਾਲਾਂ ਦਾ ਜਵਾਬ ਜਿਹੜਾ ਜੇ ਸਵਾਲ ਕੀਤਾ ਪਠਾਨ ਮੱਝ ਦੇ ਨੂੰ ਤੇ ਉਹਨੇ ਸਹੀ ਜਵਾਬ ਦਿੱਤਾ ਕਿ ਫਲਾਣੇ ਅੱਤਰ ਦੀ ਗਲਤੀ ਹੈ ਔਰ ਉਹਦਾ ਜੇ ਜਵਾਬ ਉਹਨੇ ਗਲਤ ਦਿੱਤਾ ਸੀ ਤੇ ਤੁਸੀਂ ਉਹਨੂੰ ਕਹਿੰਦੇ ਕਿ ਭਾਈ ਇਹ ਤੇਰਾ ਜਵਾਬ ਗਲਤ ਆ ਤੁਸੀਂ ਉਦੋਂ ਹੀ ਪ੍ਰੈਸ ਕਾਨਫਰੈਂਸ 'ਵਫਸਰ' ਕਰਦਾ ਉਦੋਂ ਹੀ ਡਾਟਾ ਕਲੀਅਰ ਕਰਦਾ ਉਦੋਂ ਹੀ ਦੱਸਦਾ ਕਿ ਭਾਈ ਇਹ ਗਲਤ ਬੋ ਰਿਹਾ ਹੈ ਇਹ ਕੁਦਰਤੀ ਹਾftਾ ਕਰਕੇ ਹੋਇਆ ਹੈ ਇਸ ਕਰਕੇ ਇਹਦਾ ਜਵਾਬ ਦੇਣ ਦੀ ਬਚਾਏ ਉਹਦੀ ਵਾਅਦ ਤੋਂ ਦਬਾਉਣਾ ਜਿਹੜਾ ਉਹ ਬਿਲਕੁਲ ਗਲਤ ਆ ਅੱਜ ਮੈਂ ਪਠਾਨ ਮਾਇਰੇ ਦੇ ਪਰਿਵਾਰ ਦੇ ਨਾਲ ਖੜਾ ਔਰ ਬਾਕੀ ਵੀ ਸਾਰੇ ਐਮਐਲਏ ਨੂੰ ਬੇਨਤੀ ਕਰਦਾ ਕਿ ਭਾਈ ਜੇ ਪਠਾਨ ਮਾਰੇ ਦੀ ਵਾਰੀ ਆਈਏ ਤੁਹਾਡੀ ਵੀ ਆਉਣੀ ਅੱਗੇ ਪਹਿਲਾਂ ਜਦੋਂ ਖੈਰਾ ਸਭ ਤੇ ਪਰਚਾ ਆਇਆ ਸੀ ਤਾਂ ਮੈਂ ਫਾਜ਼ਲ ਕਾ ਗਿਆ ਤੇ ਮੈਂ ਉਹਨੂੰ ਕਹਿਤਾ ਮੈਂ ਕਿ ਅੱਜ ਜੇ ਜੀਰਾ ਬੋਲਿਆ ਤੇ ਥੋੜੇ ਦਿਨਾਂ ਨੂੰ ਜੇਲ੍ਹ ਜਾਊਗਾ ਮੈਂ ਜਾ ਕੇ ਵੀ ਆਇਆ ਵਾਂ ਕਿਉਂਕਿ ਬੋਲਣ ਵਾਲੇ ਨੂੰ ਬਾਹਰ ਤਾਂ ਰਹਿਣ ਨਹੀਂ ਦਿੰਦੇ ਜੇਲ੍ਹ ਭੇਜ ਦਿਓ ਪਰ ਮੈਂ ਗੱਲ ਕਹਿਣਾ ਕਿ ਸੱਚ ਨੂੰ ਕਿੰਨਾ ਕੁ ਚਿਰ ਦਬਾ ਲੂੰ ਇਸ ਕਰਕੇ ਜਿੰਨੇ ਆਮ ਆਦਮੀ ਪਾਰਟੀ ਦੇ ਐਮਐਲਏ ਜਾਗੋ ਅੱਜ ਜਾਗਣ ਦੀ ਲੋੜ ਆ ਅੱਜ ਉਹਦੇ ਪਰਿਵਾਰ ਨਾਲ ਖੜਨ ਦੀ ਲੋੜ ਆ ਔਰ ਮੈਂ ਗੱਲ ਕਹਿਣਾ ਜੇ ਤੁਸੀਂ ਮੁੱਖ ਮੰਤਰੀ ਕੋਲ ਤੇ ਬੀਜਪੀ ਕੋਲ ਚਲੇਗੇ ਤਾਂ ਉਹ ਪਰਿਵਾਰ ਨੂੰ ਇਨਸਾਫ ਮਿਲ ਸਕਦਾ ਹੈ ਇਸ ਕਰਕੇ ਦੋਸਤੋ ਜੇ ਮੇਰੀਆਂ ਗੱਲਾਂ ਠੀਕ ਲੱਗੀਆਂ ਕਿ ਸਾਨੂੰ ਅੱਜ ਉਹਦੇ ਪਰਿਵਾਰ ਨਾਲ ਖੜਨਾ ਚਾਹੀਦਾ ਹੈ ਇਸ ਵੀਡੀਓ ਨੂੰ ਜਿਹੜਾ ਕਿ ਉਹ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤਾਂ ਕਿ ਸਰਕਾਰ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚੇ